ਕਿ ਜਿੰਨੇ ਮਰਜ਼ੀ ਇਕੱਠੇ ਕਰ ਲੈ ਹੀਰੇ ਮੋਤੀ, ਇਹਨਾਂ ਯਾਦ ਰੱਖੀ ਕਫਨ ਮੇ ਜੇਬ ਨਹੀਂ ਹੋਤੀ। ਪਰ ਦੁਨੀ ਚੰਦ ਦੇ ਖਾਨੇ ਵਿੱਚ ਗੱਲ ਨਾ ਪਈ। ਬਾਬੇ ਨਾਨਕ ਦਾ ਸਮਝਾਉਣ ਦਾ ਇੱਕ ਤਰੀਕਾ ਵੱਖਰਾ ਸੀ। ਬਾਬੇ ਨਾਨਕ ਨੇ ਵੇਖਿਆ ਇਹ ਦੁਨੀ ਚੰਦ ਸੰਸਾਰ ਨਾਲ ਜੁੜਿਆ ਹੈ, ਇਹਦੀ ਸੁਰਤ ਨਿਰੰਕਾਰ ਦੇ ਚਰਨਾਂ ਵਿੱਚ ਕਿਵੇਂ ਜੁੜ ਸਕਦੀ ਹੈ। ਬੜਾ ਸੁਖਾਲਾ ਜਿਹਾ ਤਰੀਕਾ ਵਰਤਿਆ ਬਾਬੇ ਨਾਨਕ ਨੇ। ਸੰਸਾਰ ਨਾਲ ਜੁੜੇ ਨੂੰ ਜਿਵੇਂ ਭਗਤ ਨਾਮਦੇਵ ਜੀ ਕਹਿੰਦੇ ਨੇ, ਸੋਇਨੇ ਕੀ ਸੂਈ ਰੂਪੇ ਕਾ ਧਾਗਾ, ਨਾਮੇ ਕਾ ਚਿੱਤ ਹਰ ਸਿਉ ਲਾਗਾ। ਗੁਰੂ ਨਾਨਕ ਸਾਹਿਬ ਜੀ ਨੇ ਬੜਾ ਸੌਖਾ ਤਰੀਕਾ ਵਰਤਿਆ। ਮਾਇਆ ਦੇ ਨਸ਼ੇ ਵਿੱਚ ਰਤਿਆ ਹੋਇਆ ਹੰਕਾਰੀ ਦੁਨੀ ਚੰਦ ਉਹਨਾਂ ਸਮਿਆਂ ਅੰਦਰ ਆਪਣੇ ਘਰ ਦੇ ਉੱਤੇ ਸੱਤ ਝੰਡੇ, ਸੱਤ ਗੰਜ ਮਾਇਆ ਦੇ ਝੁਲਾ ਰਿਹਾ ਸੀ, ਕਿਉਂਕਿ ਇਨਕਮ ਟੈਕਸ ਦਾ ਡਰ ਨਹੀਂ ਸੀ ਹੁੰਦਾ। ਔਰ ਸੱਤ ਗੰਜ ਮਾਇਆ ਦਾ ਇਜ਼ਹਾਰ ਕਰਦਾ ਹੋਇਆ, ਹੰਕਾਰ ਦੇ ਵਿੱਚ ਆਫਰਿਆ ਹੋਇਆ, ਜਿਵੇਂ ਗੁਰੂ ਸਾਹਿਬ ਜੀ ਦੇ ਬਚਨ ਨੇ ਨਾ, ਮਾਇਆ ਧਾਰੀ ਅਤ ਅੰਨਾ ਬੋਲਾ, ਸ਼ਬਦ ਨਾ ਸੁਣੀ ਬਹੁ ਰੋਲ ਕਚੋਲਾ। ਮਾਇਆ ਦੇ ਨਸ਼ੇ ਵਿੱਚ ਰਤਿਆ ਹੋਇਆ ਦੁਨੀ ਚੰਦ ਕਿਸੇ ਦੇ ਸ਼ਬਦ ਨਹੀਂ ਸੀ ਸੁਣਦਾ, ਕਿਸੇ ਦੇ ਬਚਨ ਨਹੀਂ ਸੀ ਸੁਣਦਾ। ਕੇਵਲ ਤੇ ਕੇਵਲ ਸੁਰਤ ਜੁੜੀ ਸੀ ਮਾਇਆ ਵਾਲੇ ਪਾਸੇ। ਬੜੇ ਬੜੇ ਲੋਕ ਗਏ, ਦੁਨੀ ਚੰਦ ਨੂੰ ਸਮਝਾ ਕੇ ਆਏ, ਦੁਨੀ ਚੰਦ ਇਹ ਮਾਇਆ ਲੈਂਦਾ ਬਦ ਦੁਆਏ ਤੂੰ ਮਾਇਆ ਕਰੇ ਇਕੱਤ, ਇਕੱਤਰ ਕੀਤੀ ਹੋਈ ਤੇਰੀ ਮਾਇਆ ਤੇਰੇ ਸਾਥ ਨਹੀਂ ਨਿਭੇਗੀ। ਇਹਨੇ ਤੇ ਮਾਇਆ ਮਮਤਾ ਮੋਹਣੀ, ਜਿਨ ਬਿਨ ਦੰਤਾਂ ਜਗ ਖਾਇਆ, ਮਨਮੁਖ ਖਾਦੇ ਗੁਰਮੁਖ ਉਬਰੇ, ਜਿਨੀ ਸੱਚ ਨਾਮ ਚਿੱਤ ਲਾਇਆ। ਦੁਨੀ ਚੰਦ ਆ ਜਿਹੜੀ ਮਾਇਆ ਨਾਲ ਤੂੰ ਚਿੱਤ ਜੋੜ ਕੇ ਬੈਠਾ ਹੈ ਨਾ, ਇਹ ਮਾਇਆ ਤੇਰੇ ਸਾਥ ਨਹੀਂ ਨਿਭੇਗੀ, ਇਹ ਤੇਰਾ ਸਾਥ ਨਹੀਂ ਦੇਵੇਗੀ। ਔਰ ਸਾਧ ਸੰਗਤ ਉਹੀ ਦੁਨੀ ਚੰਦ ਬਾਬਾ ਨਾਨਕ ਜੀ ਨੇ ਵੇਖਿਆ ਕਿ ਇਹ ਬੋਲ ਕੇ ਸਮਝਣ ਵਾਲਾ ਨਹੀਂ, ਕਿਉਂਕਿ ਇਹਦੀ ਸੁਰਤ ਦੇ ਉੱਤੇ ਮਾਇਆ ਨੇ ਪਰਦਾ ਪਾਇਆ ਹੋਇਆ। ਜਦੋਂ ਬਾਬਾ ਨਾਨਕ ਜੀ ਲਾਹੌਰ ਤੋਂ ਜਾਣ ਲੱਗੇ ਤੇ ਕੇਵਲ ਤੇ ਕੇਵਲ ਬਾਬਾ ਨਾਨਕ ਜੀ ਨੇ ਦੁਨੀ ਚੰਦ ਨੂੰ ਇੱਕ ਸੂਈ ਦਿੱਤੀ। ਕਹਿਣ ਲੱਗੇ, ਦੁਨੀ ਚੰਦ ਇਹ ਸਾਡੀ ਸੂਈ ਰੱਖ ਲੈ, ਅਸੀਂ ਤੇਰੇ ਕੋਲੋਂ ਪਰਲੋਕ ਵਿੱਚ ਲੈ ਲਵਾਂਗੇ। ਦੁਨੀ ਚੰਦ ਸਭ ਤੋਂ ਛੋਟਾ ਜੰਤਰ ਹੈ ਸੂਈ। ਸੂਈ ਲੈ ਕੇ ਆਪਣੇ ਘਰ ਗਿਆ। ਧਰਮ ਪਤਨੀ ਲਾਗੇ ਜਾ ਕੇ ਗੱਲ ਕਹਿਣ ਲੱਗਾ, ਇਹ ਸੂਈ ਸੰਭਾਲ ਕੇ ਰੱਖਿਓ। ਕਹਿੰਦੀ ਕਿਉਂ? ਕਹਿਣ ਲੱਗਾ ਇਹ ਬਾਬੇ ਨਾਨਕ ਨੇ ਦਿੱਤੀ ਹੈ। ਕਹਿੰਦੀ ਕਿਉਂ ਦਿੱਤੀ? ਕਹਿਣ ਲੱਗੇ ਬਾਬਾ ਨਾਨਕ ਕਹਿ ਕੇ ਗਏ ਨੇ ਇਹ ਤੇਰੇ ਕੋਲੋਂ ਪਰਲੋਕ ਵਿੱਚ ਲੈ ਲਵਾਂਗੇ।
ਘਰ ਵਾਲੀ ਬੜੀ ਸਿਆਣੀ ਸੀ, ਸਮਝਦਾਰ ਸੀ। ਉਹ ਕਹਿਣ ਲੱਗੀ, ਦੁਨੀ ਚੰਦ, ਭਾਵੇਂ ਕਿ ਤੇਰੇ ਕੋਲ ਸੰਸਾਰ ਦੇ ਉੱਤੇ ਪਦਾਰਥਾਂ ਦੀ ਕਮੀ ਨਹੀਂ, ਪਰ ਇੱਕ ਗੱਲ ਯਾਦ ਰੱਖੀਂ, ਜਦੋਂ ਇਹ ਸੰਸਾਰ ਛੱਡ ਕੇ ਜਾਣਾ, ਮਨੁੱਖ ਦੇ ਨਾਲ ਇੱਕ ਸੂਈ ਵੀ ਨਹੀਂ ਜਾਂਦੀ, ਤੇ ਤੂੰ ਬਾਬੇ ਨਾਨਕ ਦੀ ਅਮਾਨਤ ਪਰਲੋਕ ਵਿੱਚ ਜਾ ਕੇ ਕਿਵੇਂ ਦਵੇਂਗਾ? ਇੱਥੇ ਤੇ ਸਿਕੰਦਰ ਬਾਦਸ਼ਾਹ ਵੀ ਸੰਸਾਰ ਤੋਂ ਖਾਲੀ ਹੱਥ ਗਿਆ, ਔਰ ਇੱਥੇ ਤੱਕ ਇਹ ਕਿਸੇ ਦੇ ਨਾਲ ਨਹੀਂ ਨਿਭਦੀ, ਤੂੰ ਬਾਬੇ ਨਾਨਕ ਦੀ ਅਮਾਨਤ ਉੱਥੇ ਕਿਵੇਂ ਦਵੇਂਗਾ? ਦੁਨੀ ਚੰਦ ਦੀਆਂ ਉਹ ਸੂਈ ਨੇ ਅੱਖਾਂ ਖੋਲ੍ਹ ਦਿੱਤੀਆਂ। ਦੁਨੀ ਚੰਦ ਭੱਜਿਆ ਹੋਇਆ ਪਿੱਛੇ ਬਾਬੇ ਨਾਨਕ ਦੇ ਜਾਂਦਾ ਹੈ, ਜਾ ਕੇ ਉਹਨਾਂ ਦੇ ਚਰਨਾਂ ਵਿੱਚ ਬੇਨਤੀ ਕਰਦਾ ਹੈ, ਬਾਬਾ ਨਾਨਕ ਜੀ, ਆਪਣੀ ਸੂਈ ਵਾਪਸ ਲੈ ਲਵੋ। ਬਾਬਾ ਜੀ ਕਹਿੰਦੇ, ਕਿਉਂ? ਕਹਿਣ ਲੱਗੇ, ਜੀ ਬਸ ਮੈਂ ਮਾਇਆ ਦੇ ਨਸ਼ੇ ਵਿੱਚ ਗਲਤਾਨ ਹੋਇਆ ਸੁੱਤਿਆ ਪਿਆ ਸਾਂ, ਅੱਜ ਤੁਹਾਡੀ ਸੂਈ ਨੇ ਮੈਨੂੰ ਜਗਾ ਦਿੱਤਾ, ਅੱਜ ਮੇਰੀ।